ਇਹ ਚੀਆ ਅਫਵਾਹ ਚੱਲਦੀ ਹੈ ਕਿ ਟੱਕਰ ਜਿਹੜਾ ਅਰੂਪੀ ਜਿੱਦੀ ਭੈਣ ਨੂੰ ਭੱਜੀ ਹੈ ਕਿ ਉਸਨੇ ਆਪਣੇ ਭੈਣ ਨੂੰ ਜਿਹੜਾ ਲੜਕਾ ਭੱਜਾ ਉਹਦਾ ਕਤਲ ਕਰ ਦਿੱਤਾ ਹੈ ਇਹ ਕਿੰਨੀ ਇੱਕ ਗੱਲ ਸੱਚਾਈ ਹੈ ਕੋਈ ਸਹਿਪੁਲਸ ਨੇ ਇਸ ਬਾਰੇ ਇਨਫੋਰਮੇਸ਼ਨ ਨਹੀਂ ਜੀ ਇਹ ਰਸਮ ਹੈ ਜੀ ਕੋਈ ਗੱਲ ਨਹੀਂ ਇਹੋ ਜੀ ਕੋਈ ਇਨਫੋਰਮੇਸ਼ਨ ਨਹੀਂ ਹੈ ਹਾਂ ਤੇ ਜਿਹੜਾ ਮੁੰਡੇ ਨੂੰ ਅਗਵਾ ਕੀਤਾ ਗਿਆ ਉਹ ਉਹਦੀ ਵੀ ਕੋਈ ਉਹ ਕਹਿੰਦੇ ਉਹਦਾ ਵੀ ਕਤਲ ਕਰ ਦਿੱਤਾ ਗਿਆ ਇਹੋ ਜੀ ਕੋਈ ਗੱਲਬਾਤ ਨਹੀਂ ਨਹੀਂ ਜੀ ਇਹ ਤਾਂ ਅਫਵਾਹ ਹੀ ਹੈ ਜੀ ਤੇ ਮੁਗਲੀ ਤਸਵੀਰ ਚ ਕੀ ਪਾਧਾਰ ਰਿਹਾ ਸਮਝਿਆ ਇਹ ਹੀ ਆ ਰਿਹਾ ਜੀ ਉਹ ਜਿਹੜੀ ਉਹ ਮੁੰਡੇ ਦੀ ਸਿਸਟਰ ਭੱਜੀ ਹੈ ਬਾਰਾਹ ਕਿ ਕੁੜੀ ਹੋ। ਹਾਂਜੀ। ਉਹਦਾ ਵੀ ਪੱਲ ਗਈ। ਕੋਈ ਆਪਣੀ ਮਰਜ਼ੀ ਨਾਲ ਚੱਲੇਗੀ ਉਹਦੇ ਨਾਲ। ਕੋਈ ਹੋਰ ਕੁੜੀ ਦਾ ਵਿਆਹ ਇਹਨੇ ਕਰ ਦੇਣਗੇ ਤੇ ਹੋ ਰੱਖਿਆ। ਕੋਈ ਪੈਸੇ ਗੈਣੇ ਉਹ ਕਦੇ ਵੀ ਲੈ ਕੇ ਹੀ ਨਾਲ। ਨਹੀਂ ਹੋਰ ਇਹਦੇ ਕੋਈ ਨਹੀਂ ਨੂੰ ਇਨਫੋਰਮੇਸ਼ਨ ਨਹੀਂ ਘੰਟੀ ਮੈਚ ਨਹੀਂ ਆ ਗਈ। ਇਹ ਦੱਸਿਆ ਬਸ ਆ ਸੁੱਖਾ ਸਿੰਘ ਨੇ। ਤੇ ਆ ਉਹਨਾਂ ਨੇ ਵੀ ਭੈਣ ਦਾ ਵਿਆਹ ਤੇ ਹੋ ਰੱਖਿਆ ਸੀ। ਤੇ ਆਪਣੀ ਮਰਜ਼ੀ ਨਾਲ ਕਦੇ ਹੋਰ ਨਾਲ ਚੱਲੇਗੀ। ਆਵੇ ਆ ਗਈ। ਚੱਲੋ ਤੇ ਜਾ ਮੜਾ। ਚੱਲਦੇ ਜਾਵਾਂ ਕਰਦੇ ਆ।

ਲਾਹੌਰ ਆ ਬਾਦ ਨੂੰ ਚਾਹ ਤੇ ਆ ਗਿਆ ਲੋਕ ਨਾਲ ਰਹੀ ਖਲੇ ਦੇਖਾ ਉਹ ਆ ਗਿਆ ਹਾਂਜੀ ਸਰ ਜਿਹੜਾ ਕੱਲ ਕਮੁੰਡਾ ਗਵਾ ਕੀਤਾ ਗਿਆ ਵਾ ਕੀ ਕੀ ਘਟਾਈ ਇਹ ਸਾਰੀ ਇਹ ਜੀ ਆਪਣਾ ਸੁੱਖਾ ਸਿੰਘ ਆ ਸਨ ਆਫ ਗੋਖਾ ਸਿੰਘ ਸੁੱਖਾ ਸਿੰਘ ਸਨ ਆਫ ਗੋਖਾ ਸਿੰਘ ਇਹਨਾਂ ਨੇ ਆਪਣੀ ਸਟੇਟਮੈਂਟ ਦਰਜ ਕਰਾਈ ਗੱਲ ਇਹਨਾਂ ਦਾ ਲੜਕਾ ਸ਼ਾਲ ਸਿੰਘ ਤੇ ਇੱਕ ਗਵਾ ਆਕਾਸ਼ਦੀਪ ਸਿੰਘ ਆਕਾਸ਼ਦੀਪ ਸਿੰਘ ਕੰਮ ਕਰਦਾ ਇਥੇ ਕਪੜਿਆਂ ਦੀ ਦੁਕਾਨ ਆ ਆਪਣਾ ਜੰਡਾਲਾ ਗੁਰੂ ਵਿੱਚੀ ਸਤਗੁਰੂ ਕਲੈਕਸ਼ਨ ਉਹ 16 22 24 ਨੂੰ ਕਹਿੰਦੇ ਰੋਜ਼ਾਨਾ ਦੀ ਤਰ੍ਹਾਂ ਗਿਆ ਹੀ ਕੰਮ ਤੇ ਤੇ ਸ਼ਾਮ ਨੂੰ ਕਹਿੰਦੇ ਵੀ ਉਹ ਨਹੀਂ ਆਇਆ ਅਸੀਂ ਸੋਚਿਆ ਵੀ ਚਲੋ ਕਿ ਯਾਰ ਦੋਸਤ ਨਾਲ ਚਲੇ ਗਿਆ ਹੋਗਾ ਤੇ ਬਾਅਦ ਚੱਕੇ ਵਿੱਚ ਅਗਲੇ ਦਿਨ ਨੂੰ ਨਹੀਂ ਆਇਆ ਪਰ ਨਹੀਂ ਆਇਆ ਫੋਨ ਹੀ ਬੰਦ ਤੇ ਫਿਰ ਸੀਸੀਟੀਵੀ ਕੈਮਰੇ ਉਹਨਾਂ ਨੇ ਚੈੱਕ ਕੀਤੇ ਜਿਹੜੇ ਬਾਜ਼ਾਰ ਚ ਲੱਗੇ ਉਹ ਤੋਂ ਇਹਨਾਂ ਨੇ ਵੇਖਿਆ ਸੀ ਵੀ ਇੱਕ ਮੁੰਡਾ ਵਾ ਗੋਰ ਅੰਮ੍ਰਿਤਪੁਰ ਸਿੰਘ ਵਰਮਤੀ ਤੇਰਾ ਫਰੈਂਡ ਹੈ ਕਾਸ ਬਾਈ ਇਹਨੂੰ ਐਕਟਿਵ ਵਾਲੇ ਬਿਠਾ ਕੇ ਉਹ ਲੈ ਗਿਆ ਤੇ ਉਹ ਕਹਿੰਦਾ ਵੀ ਸਾਨੂੰ ਸ਼ਾਕਿਆ ਵੀ ਇਹਨੇ ਅਗਵਾ ਅਗਵਾ ਕੀਤਾ ਦੇ ਬੰਦੇ ਨੂੰ ਤੇ ਗਰਵੇ ਚਰਤ ਬਜਾ ਰੰਜੇ ਸ਼ੇਹ ਦਸੀਆ ਇੱਥੇ ਰਾਇਆ ਟੱਕਰ ਨਾਮ ਦਾ ਮੁੰਡਾ ਹੈ ਤੇ ਉਹਦੀ ਸਿਸਟਰ ਨੂੰ ਭੁਜਾ ਕੇ ਲੈ ਗਿਆ ਕੋਈ ਬੰਦਾ ਮੁੰਡਾ ਉਹ ਮੁੰਡੇ ਦਾ ਨਾਮ ਹੈ ਮਲਕੀਸ਼ ਸਿੰਘ ਉਰਫ ਟਿੱਡੀ ਤੇ ਇਹ ਜਿਹੜਾ ਮੁੰਡਾ ਵਾ ਇਹਦੇ ਚਾਚੇ ਦਾ ਮੁੰਡਾ ਵਾ ਇਹ ਇਹਨਾਂ ਗੱਲ ਖਾਈ ਵਿੱਚ ਵੀਰੀ ਸਿਸਟਰ ਨੂੰ ਮੈਰਿਜ ਰਕੀ ਉਹ ਮੁੰਡਾ ਭਜਾ ਕੇ ਲੈ ਗਿਆ ਤੇ ਉਹ ਸ਼ੱਕ ਕਰਦਾ ਵੀ ਇਹਨੇ ਹੈਲਪ ਕੀਤੀ ਆ ਤੇ ਅਸੀਂ ਜਿਹੜੀ ਬਾਂਦੇ ਜੁਰਮ ਹੀ ਹੋਰ ਕੇ ਜਦ ਪਰਚਾ ਦਿੱਤਾ ਜੀ